ਹਾਂਜੀ, ਸਭ ਨੂੰ ਸਤਿ ਸ੍ਰੀ ਅਕਾਲ ਜੀ, ਜੈ ਮਾਤਾ ਦੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਇੱਕ ਸ਼ਿੰਗਾਰ ਬਾਰੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਸ਼ਿੰਗਾਰ ਕੀ ਚੀਜ਼ ਹੁੰਦਾ ਹੈ, ਕਿਵੇਂ ਹੁੰਦਾ। ਜੇ ਅਗਰ ਆਪਾਂ ਸ਼ਿੰਗਾਰ, ਔਰਤ ਦਾ ਇੱਕ ਸ਼ਿੰਗਾਰ ਗਹਿਣਾ ਹੁੰਦਾ ਹੈ, ਔਰਤ ਦਾ ਇੱਕ ਸ਼ਿੰਗਾਰ ਗਹਿਣਾ ਹੁੰਦਾ ਹੈ ਕਿ ਔਰਤ ਸ਼ਿੰਗਾਰ ਤੋਂ ਬਿਨਾਂ ਕਦੇ ਵੀ ਨਹੀਂ ਰਹਿ ਸਕਦੀ। ਅਗਰ ਸ਼ਿੰਗਾਰ ਤੋਂ ਬਿਨਾਂ ਅਧੂਰੀ ਔਰਤ ਗਿਣੀ ਜਾਂਦੀ ਹੈ ਤੇ ਸ਼ਿੰਗਾਰ ਦਾ ਗਹਿਣਾ ਹੁੰਦਾ ਹੈ ਔਰਤ ਦਾ। ਜੇ ਆਪਾਂ ਸ਼ਿੰਗਾਰ ਲਾ ਕੇ ਰੱਖਦੇ ਆ, ਜਿਵੇਂ ਹੁਣ ਕੋਈ ਔਰਤ ਮੈਰਿਜ ਹੋ ਗਈ ਏ, ਪਤੀ ਦੀ ਘਰ ਵਾਲੀ ਹੋ ਗਈ ਏ ਤੇ ਔਰਤ ਸ਼ਿੰਗਾਰ ਕਰਦੀ ਏ ਤੇ ਸਮਝੋ ਘਰ ਵਿੱਚ ਲਕਸ਼ਮੀ ਖੁਸ਼ ਹੁੰਦੀ ਏ, ਲਕਸ਼ਮੀ ਖੁਸ਼ ਹੁੰਦੀ ਏ ਸ਼ਿੰਗਾਰ ਕੀਤਾ ਹੁੰਦਾ। ਤੇ ਜੇ ਆਪਾਂ ਸ਼ਿੰਗਾਰ ਤੋਂ ਬਿਨਾਂ ਫਿਰਦੇ ਆ ਤੇ ਹਾਏ ਲਕਸ਼ਮੀ ਜਿਹੜੀ ਹੈ ਉਹ ਪ੍ਰਵੇਸ਼ ਕਰ ਜਾਂਦੀ ਏ, ਆਪਣੇ ਪੈਸੇ ਕੰਮ ਕਾਰ ਵਿੱਚ ਰੁਕਾਵਟਾਂ ਪਾਉਣ ਲੱਗ ਜਾਂਦੀ ਏ ਕਿ ਆਪਾਂ ਨੂੰ ਔਰਤ ਨੂੰ ਸ਼ਿੰਗਾਰ ਕੇ ਸ਼ਿੰਗਾਰ ਹੀ ਲਾਣਾ ਚਾਹੀਦਾ ਹੈ ਤੇ ਜਦੋਂ ਸਮਾਂ ਨਿਕਲੇ ਸ਼ਿੰਗਾਰ ਜ਼ਰੂਰ ਕਰਿਆ ਕਰੋ। ਹਾਂਜੀ, ਜੇਕਰ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ। ਧੰਨਵਾਦ ਜੀ। ਅਗਲੀ ਵੀਡੀਓ ਤੱਕ ਮਿਲਦੇ ਹਾਂ ਜੀ ਕੱਲ ਨੂੰ। ਧੰਨਵਾਦ ਜੀ।